ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਲੋ ਜੀ, ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਇਹ ਗਲੇ ਜੜਨ ਦੀ ਵੀਡੀਓ। ਮਤਲਬ ਕਿ ਜਿਹੜੀਆਂ ਮੇਰੀਆਂ ਭੈਣਾਂ ਪ੍ਰੈਸ ਨਾਲ ਗਲਾ ਜੜਦੀਆਂ ਨੇ ਜਾਂ ਸਿਲਾਈ ਨਾਲ ਗਲਾ ਜੜਦੀਆਂ ਨੇ, ਉਹਦੀ ਵੀਡੀਓ ਲੈ ਕੇ ਆਏ ਹਾਂ। ਤੇ ਦੇਖੋ ਜੀ, ਆਪਾਂ ਨੇ ਗਲਾ ਮਿਣ ਕੇ ਰੱਖ ਲਿਆ ਸੀ ਵੀ ਕਿੰਨੀ ਕੁ ਚੌੜਾਈ ਰੱਖਣੀ ਹੈ ਗਲੇ ਦੀ, ਉਹ ਹਿਸਾਬ ਨਾਲ ਮੈਂ ਰੱਖ ਲਿਆ ਗਲਾ। ਤੇ ਇਦਾਂ ਕੈਂਚੀ ਨਾਲ ਆਪਾਂ ਪੂਰਾ ਆਲੋ ਦਾਲੋ ਕੱਟ ਕਰ ਦੇਂਗੇ ਜਿੰਨੀ ਕੁ ਲੋੜ ਆ, ਮਤਲਬ ਕਿ ਫੋਲਡ ਕਰਨਾ ਗਲਾ ਵਿੱਚ, ਕੱਪੜਾ ਗਲੇ ਦੇ ਵਿੱਚ ਫੋਲਡ ਕਰਨਾ, ਓਨਾ ਕੁ ਆਪਾਂ ਕੱਪੜਾ ਕੱਟ ਲਿਆ ਕੈਂਚੀ ਦੇ ਨਾਲ। ਤੇ ਇਹਨੂੰ ਹੁਣ ਇਦਾਂ ਫੋਲਡ ਕਰ ਲਵਾਂਗੇ। ਤੇ ਬਿਨਾਂ ਪ੍ਰੈਸ ਤੋਂ ਗਲਾ ਜੜਨ ਦਾ ਬਹੁਤ ਹੀ ਆਸਾਨ ਤਰੀਕਾ। ਤੇ ਲੋ ਜੀ, ਹੁਣ ਆਪਾਂ ਇਹਦੇ ਆਲੇ ਦਾਲੇ ਸਾਰੇ ਤੇ ਸਿਲਾਈ ਲਗਾ ਲਵਾਂਗੇ। ਤੇ ਚੰਗੀ ਤਰ੍ਹਾਂ ਸਾਰੇ ਆਲੇ ਦਾਲੇ ਦੇ ਸਿਲਾਈ ਲਗਾਵਾਂ। ਪਹਿਲਾਂ ਇੱਕ ਪਾਸੋਂ ਸਿਲਾਈ ਲੱਗੂਗੀ, ਇਸ ਸਾਈਡ ਤੇ ਥੋੜੀ ਜਿਹੀ ਸਿਲਾਈ ਲਗਾਵਾਂਗੇ। ਤੇ ਥੋੜੀ ਸਿਲਾਈ ਲਗਾ ਕੇ ਤੇ ਫਿਰ ਆਪਾਂ ਇਧਰੋਂ ਕੈਂਚੀ ਨਾਲ ਧਾਗਾ ਕੱਟ ਕਰਕੇ ਫਿਰ ਆਪਾਂ ਦੂਸਰੇ ਪਾਸੋਂ ਗਲਾ ਕੱਪੜੇ ਤੇ ਧਰ ਕੇ ਕੱਪੜੇ ਨੂੰ ਫੋਲਡ ਕਰਕੇ ਤੇ ਦੂਸਰੇ ਪਾਸੇ ਸਿਲਾਈ ਲਗਾ ਲਵਾਂਗੇ। ਤੇ ਦੇਖੋ ਜੀ, ਹੁਣ ਆਪਾਂ ਜਦੋਂ ਇਧਰੋਂ ਸਿਲਾਈ ਲਗਾਵਾਂਗੇ ਤਾਂ ਆਪਣੀ ਸਿਲਾਈ ਮਤਲਬ ਕਿ ਸਾਰੀ ਗਲੇ ਤੇ ਐਨ ਸੈੱਟ ਨਾਲ ਲੱਗ ਜਾਊਗੀ ਤੇ ਗਲਾ ਆਪਣਾ ਚੰਗੀ ਤਰ੍ਹਾਂ ਜੜਿਆ ਜਾਊਗਾ ਸਿਲਾਈ ਨਾਲ। ਤੇ ਬਹੁਤ ਹੀ ਆਸਾਨ ਤਰੀਕਾ ਹੈ ਗਲਾ ਜੜਨ ਦਾ। ਤੇ ਲਓ ਜੀ, ਆਪਣਾ ਸਾਰਾ ਗਲਾ ਮਤਲਬ ਕਿ ਇਹ 'ਤੇ ਕੱਪੜੇ ਤੇ ਜੜਿਆ ਗਿਆ ਹੈ। ਇਸ ਤੋਂ ਬਾਅਦ ਜੀ ਆਪਾਂ ਜੋ ਆਪਣਾ ਕੱਪੜਾ ਗਲੇ ਦਾ ਵਿਚਾਲੋਂ ਉਹ ਕੱਟ ਲੈਣਾ ਕੈਂਚੀ ਨਾਲ। ਪਹਿਲਾਂ ਗਲੇ ਨੂੰ ਆਪਾਂ ਫੋਲਡ ਕਰਾਂਗੇ, ਫੋਲਡ ਕਰਕੇ ਤੇ ਫੇਰ ਕਟਿੰਗ ਹੋਊਗੀ ਗਲੇ ਦੀ। ਤੇ ਲਓ ਜੀ, ਸਿਲਾਈ ਆਪਾਂ ਨੇ ਗਲੇ ਤੇ ਲਗਾ ਦਿੱਤੀ ਆ। ਤੇ ਇਸ ਤੋਂ ਬਾਅਦ ਫਿਰ ਆਪਾਂ ਦੋਹੇ ਪਾਸੇ ਫੋਲਡ ਕਰ ਲਵਾਂਗੇ। ਤੇ ਲੋ ਜੀ, ਗਲੇ ਨੂੰ ਆਪਾਂ ਨੇ ਫੋਲਡ ਕਰ ਲਿਆ ਤੇ ਆਪਾਂ ਅੱਧਾ ਇੰਚ ਦਾ ਮਤਲਬ ਕਿ ਛੱਡ ਦੇਵਾਂਗੇ ਸਿਲਾਈ ਵਾਸਤੇ ਗਲੇ ਨੂੰ। ਤੇ ਟੱਕ ਲਗਾ ਲਿਆ ਗਲੇ ਤੇ, ਕਟਿੰਗ ਕਰ ਲਈ ਆ। ਤੇ ਕਮੀਜ਼ ਦੇ ਗਲੇ ਦੀ ਕਟਿੰਗ ਆਪਾਂ ਨੇ ਪਹਿਲਾਂ ਹੀ ਕਰਕੇ ਰੱਖੀ ਪਈ ਸੀ। ਹੁਣ ਆਪਾਂ ਟੱਕ ਦੇ ਨਾਲ ਇਧਰੋਂ ਗਲੇ ਦੇ ਟੱਕ ਨਾਲ ਮਿਲਾ ਕੇ ਫਿਰ ਆਪਾਂ ਦੋਹੇ ਪਾਸੋਂ ਗਲਾ ਜੜ ਦੇਵਾਂਗੇ। ਤੇ ਲੋ ਜੀ, ਇਧਰੋਂ ਆਪਾਂ ਚੰਗੀ ਤਰ੍ਹਾਂ ਹੁਣ ਧਿਆਨ ਨਾਲ ਗਲਾ ਜੜਨਾ ਹੁੰਦਾ ਤਾਂ ਜੋ ਆਪਣੀ ਜੋ ਸਿਲਾਈ ਕਿਤੋਂ ਰਹਿ ਨਾ ਜਾਵੇ। ਤੇ ਲੋ ਜੀ, ਆਪਾਂ ਨੇ ਗਲਾ ਇਧਰੋਂ ਪਾਸੋਂ ਜੜ ਦਿੱਤਾ ਹੈ ਤੇ ਦੂਸਰੇ ਪਾਸੇ ਵੀ ਆਪਾਂ ਇਦਾਂ ਹੀ ਸਿਲਾਈ ਕਰਨੀ ਹੈ ਗਲੇ ਦੀ। ਤੇ ਇਹ ਵੀ ਧਿਆਨ ਨਾਲ ਕਰਨਾ ਪੈਂਦਾ ਕਿਉਂਕਿ ਗੋਲਾਈ ਬਹੁਤ ਜ਼ਿਆਦਾ ਹੁੰਦੀ ਹੈ ਗੋਲ ਗਲੇ ਦੀ। ਤੇ ਲੋ ਜੀ, ਇੱਕ ਪਾਸੋਂ ਤਾਂ ਆਪਣਾ ਚੰਗੀ ਤਰ੍ਹਾਂ ਗਲਾ ਜੜਿਆ ਗਿਆ ਹੈ ਤੇ ਦੂਸਰੇ ਪਾਸੋਂ ਵੀ ਆਪਾਂ ਇਦਾਂ ਹੀ ਗਲਾ ਜੜਾਂਗੇ ਤਾਂ ਜੋ ਮਾੜਾ ਮੋਟਾ ਵੀ ਫਰਕ ਨਾ ਰਹੇ।
ਤੇ ਲਓ ਜੀ, ਇਧਰੋਂ ਵੀ ਆਪਣਾ ਗਲਾ ਚੰਗੀ ਤਰ੍ਹਾਂ ਜੜ ਲਿਆ। ਜੜਨ ਤੋਂ ਬਾਅਦ ਚ ਗਲਾ ਜਿੱਥੇ ਗਲਾਈ ਵੱਧ ਹੋਊਗੀ, ਉੱਥੇ ਆਪਾਂ ਨੂੰ ਟੱਕ ਲਗਾਉਣੇ ਪੈਣਗੇ ਕੈਂਚੀ ਦੇ ਸਹਾਰੇ ਨਾਲ, ਆਸਰੇ ਨਾਲ। ਟੱਕ ਜ਼ਿਆਦਾ ਨਹੀਂ ਲਗਾਉਣੇ, ਬਿਲਕੁਲ ਥੋੜ੍ਹੇ ਲਗਾਉਣੇ ਨੇ, ਤਾਂ ਜੋ ਆਪਣੀ ਜੋ ਸਿਲਾਈ ਉਹ ਕੱਟੀ ਨਾ ਜਾਵੇ। ਤੇ ਜਿੱਥੋਂ ਜ਼ਿਆਦਾ ਗਲਾਈ ਵੱਧ ਹੋਊ, ਉੱਥੋਂ ਟੱਕ ਵੱਧ ਲੱਗਦੇ ਨੇ ਕੱਟਣ ਲੱਗੇ। ਤੇ ਬਸ ਧਿਆਨ ਨਾਲ ਉਹ ਕਰਨਾ ਚਾਹੀਦਾ।